ਨਾ ਧਰਤੀ ਨਾ ਅੰਬਰ। ਸਵਾਲ: ਸਿਰਫ 17 ਸਾਲ ਦੀ ਉਮਰ 'ਚ ਤੁਹਾਡਾ ਵਿਆਹ ਕਰ ਦਿੱਤਾ ਗਿਆ। ਨਵੇਂ ਘਰ ਪਰਿਵਾਰ ਵਿੱਚ ਪਹਿਲਾ ਕਦਮ ਧਰਦਿਆਂ ਜਿਹੜੇ ਸੁਪਨੇ ਲਏ ਸੀ, ਉਹਨਾਂ ਦਾ ਕੀ ਬਣਿਆ? ਸੁਖਵਿੰਦਰ ਅੰਮ੍ਰਿਤ ਬੋਲੀ, ਜਦੋਂ ਪੜ੍ਹਾਈ ਛੱਡਣੀ ਪਈ ਤਾਂ ਦਿਲ ਬਹੁਤ ਟੁੱਟਿਆ ਸੀ। ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੀ ਹੋਣ ਦਾ ਤੇ ਕਵਿੱਤਰੀ ਬਣਨ ਦਾ ਸੁਪਨਾ ਚੂਰ-ਚੂਰ ਹੋ ਗਿਆ ਸੀ। ਫਿਰ ਮੈਂ ਇਸ ਉਮੀਦ ਤੇ ਦਿਨ ਗੁਜ਼ਾਰਨ ਲੱਗੀ ਕਿ ਧੀਆਂ ਦਾ ਕਿਹੜਾ ਇੱਕੋ ਘਰ ਹੁੰਦਾ ਹੈ। ਮੈਂ ਅਗਲੇ ਘਰ ਜਾ ਕੇ ਨਵੇਂ ਸਿਰਿਓਂ ਆਪਣੀ ਜ਼ਿੰਦਗੀ ਸ਼ੁਰੂ ਕਰਾਂਗੀ। ਸੋ ਉਸ ਅਗਲੇ ਘਰ, ਜਿਸ ਲਈ ਮੈਂ ਇੰਨੇ ਸੋਹਣੇ ਸੁਪਨੇ ਸੰਜੋਏ ਹੋਏ ਸਨ, ਜਿਸ ਸ਼ਾਮ ਮੇਰੀ ਡੋਲੀ ਉਤਰੀ, ਮੇਰੇ ਸਹੁਰੇ ਮੇਰੇ ਵਿਚੋਲਿਆਂ ਨਾਲ ਲੜ ਪਏ। ਮੇਰੇ ਮਾਪਿਆਂ ਨੇ ਉਹਨਾਂ ਦੀ ਤਵੱਕੋ ਮੁਤਾਬਕ ਦਾਜ ਦਹੇਜ ਨਹੀਂ ਸੀ ਦਿੱਤਾ, ਸੋ ਆਪਣਾ ਗੁੱਸਾ ਵਿਚੋਲਿਆਂ ਤੇ ਲਾਹ ਰਹੇ ਸਨ। ਅਜਿਹੇ ਘਰ ਮੇਰੇ ਕਿਹੜੇ ਸੁਪਨੇ ਪੂਰੇ ਹੋਣੇ ਸਨ? ਉਸ ਘਰ ਦੀ ਚਾਰ ਦੀਵਾਰੀ ਮੇਰੇ ਸਿਰ ਨਾਲੋਂ ਨੀਵੀਂ ਸੀ। ਆਥਣ ਨੂੰ ਨਾਲ ਲੱਗਵੇਂ ਪਾਰਕ ਵਿੱਚ ਜਦੋਂ ਬੱਚੇ ਖੇਡਦੇ ਤਾਂ ਮੈਂ ਇੱਕ ਹਸਰਤ ਜਿਹੀ ਨਾਲ ਉਹਨਾਂ ਵੱਲ ਵੇਖਣ ਲੱਗ ਜਾਂਦੀ। ਕੁਝ ਦਿਨਾਂ ਮਗਰੋਂ ਉਸ ਕੰਧ ਤੇ ਇੱਟਾਂ ਚਿਣ ਕੇ ਉਸ ਨੂੰ ਉੱਚੀ ਕਰ ਦਿੱਤਾ ਗਿਆ। ਇੱਕ ਉਰਦੂ ਦਾ ਸ਼ੇਅਰ ਮੇਰੀ ਉਸ ਵਿਥਿਆ ਨੂੰ ਬਿਆਨ ਕਰਦਾ ਜਾਪਦਾ ਹੈ। अभी तो मैंने तसव्वुर किया रिहाई का, बुलंद होगी दीवारें कैद खानों की। ਉਸ ਤੋਂ ਮਗਰੋਂ ਮੈਂ ਉਸ ਘਰ ਵਿੱਚ ਵੀ ਉਦਾਸ ਰਹਿਣ ਲੱਗੀ। ਪੈਰਾਂ ਵਿੱਚ ਛਣਕਦੀਆਂ ਝਾਂਜਰਾਂ ਤੇ ਬਾਹਾਂ ਵਿੱਚ ਪਾਇਆ ਚੂੜਾ ਬੋਝਲ ਜਿਹਾ ਲੱਗਣ ਲੱਗ ਪਿਆ। ਸਭ ਕੁਝ ਅਰਥਹੀਨ, ਰੰਗਹੀਨ ਤੇ ਭਾਵਹੀਨ ਜਿਹਾ ਹੋ ਗਿਆ। ਉਹਨਾਂ ਦਿਨਾਂ ਦਾ ਮੇਰਾ ਅਨੁਭਵ ਮੇਰੇ ਸ਼ੇਰਾਂ ਵਿੱਚ ਇਸ ਤਰ੍ਹਾਂ ਰੂਪਮਾਨ ਹੋਇਆ। ਬੜੀ ਹੀ ਨਰਮ ਪੱਤੀ ਹਾਂ, ਤੂਫਾਨਾਂ ਦੀ ਸਤਾਈ ਹਾਂ, ਮੈਂ ਟੁੱਟ ਕੇ ਸ਼ਾਖ ਆਪਣੀ ਤੋਂ ਤੇਰੇ ਕਦਮਾਂ 'ਚ ਆਈ ਹਾਂ। ਮੈਂ ਕਿਸ ਨੂੰ ਆਪਣਾ ਆਖਾਂ ਕਿ ਇੱਥੇ ਕੌਣ ਹੈ ਮੇਰਾ? ਮੈਂ ਕੱਲ੍ਹ ਪੇਕੇ ਪਰਾਈ ਸੀ ਤੇ ਅੱਜ ਸਹੁਰੇ ਪਰਾਈ ਹਾਂ। ਮੇਰਾ ਜੱਗ ਤੇ ਮੁਕਾਮ ਐ ਦੋਸਤ ਅਜੇ ਨਿਸ਼ਚਿਤ ਨਹੀਂ ਹੋਇਆ। ਮੇਰਾ ਜੱਗ ਤੇ ਮੁਕਾਮ ਐ ਦੋਸਤ ਅਜੇ ਨਿਸ਼ਚਿਤ ਨਹੀਂ ਹੋਇਆ। ਕੋਈ ਆਖੇ ਮੈਂ ਜ਼ਰਾ ਹਾਂ, ਕੋਈ ਆਖੇ ਖੁਦਾਈ ਹਾਂ, ਕੋਈ ਆਖੇ ਖੁਦਾਈ ਹਾਂ।